ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ 22 ਦਸੰਬਰ 2025। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ 22 ਦਸੰਬਰ 2025 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਹਾਲ ਹੀ ਵਿੱਚ ਕਿਸ ਦੇਸ਼ ਦੀ ਟੀਮ ਨੇ ਨਾਸਾ ਸਪੇਸ ਐਪਸ ਚੈਲੰਜ ਵਿੱਚ ਗਲੋਬਲ ਚੋਟੀ ਦਾ ਸਨਮਾਨ ਜਿੱਤਿਆ? ਹਾਂਜੀ, ਗਲੋਬਲ ਜੇਤੂ ਘੋਸ਼ਿਤ ਕੀਤਾ ਗਿਆ ਵਾ ਸਾਡੇ ਦੇਸ਼ ਭਾਰਤ ਦੀ ਫੋਟੋਨਿਕਸ ਓਡੀਸੀ ਟੀਮ ਨੂੰ। ਇਸ ਟੀਮ ਨੇ ਨਾਸਾ ਸਪੇਸ ਐਪਸ ਚੈਲੰਜ ਦੇ ਵਿੱਚ ਗਲੋਬਲ ਚੋਟੀ ਦਾ ਸਨਮਾਨ ਜਿੱਤਿਆ। Option B is the right answer. Bharat the ਫੋਟੋਨਿਕਸ Odissi team ਨੂੰ ਆ ਜਿਹੜਾ ਸਨਮਾਨਿਤ ਕੀਤਾ ਗਿਆ। ਇਹ ਚੇਨਈ ਦੇ ਵਿੱਚ ਆ। ਇਸ ਨੇ ਦੂਰ ਦੁਰਾਡੇ ਅਤੇ ਘੱਟ ਸੇਵਾ ਵਾਲੇ ਖੇਤਰਾਂ ਵਿੱਚ ਇੰਟਰਨੈਟ ਪਹੁੰਚ ਨੂੰ ਵਧਾਉਣ ਲਈ ਬਹੁਤ ਯਤਨ ਕੀਤੇ। ਸੋ ਇਸ ਕਰਕੇ ਨਾਸਾ ਸਪੇਸ ਐਪਸ ਚੈਲੰਜ ਦੇ ਵਿੱਚ ਗਲੋਬਲ ਚੋਟੀ ਦਾ ਸਨਮਾਨ ਜਿੱਤਿਆ ਭਾਰਤ ਦੀ ਫੋਟੋਨਿਕਸ ਓਡੀਸੀ ਟੀਮ ਨੇ। ਠੀਕ ਹੈ, ਹੁਣ ਭਾਰਤ ਦੀ ਟੀਮ ਨੇ ਜਿੱਤਿਆ ਤਾਂ ਭਾਰਤ ਦੀ ਕੈਪੀਟਲ ਆ ਨਵੀਂ ਦਿੱਲੀ, ਕਰੰਸੀ ਇੰਡੀਅਨ ਰੁਪਈਆ, ਪ੍ਰੈਜ਼ੀਡੈਂਟ ਆ ਦ੍ਰੌਪਦੀ ਮੁਰਮੂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਪੂਰੀ ਦੁਨੀਆ ਵਿੱਚ ਭਾਰਤ ਦੁੱਧ ਉਤਪਾਦਨ ਵਿੱਚ ਟੌਪ ਤੇ ਆ, ਦਾਲਾਂ ਦੇ ਉਤਪਾਦਨ ਵਿੱਚ ਭਾਰਤ ਟੌਪ ਤੇ ਆ। ਇਸ ਤੋਂ ਇਲਾਵਾ ਜੇਕਰ ਅਸੀਂ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਹੈਨਲੇ ਪਾਸਪੋਰਟ ਇੰਡੈਕਸ ਵਿੱਚ 85ਵੇਂ ਸਥਾਨ ਤੇ ਹੈ, ਜਦਕਿ ਸਿੰਗਾਪੁਰ ਟੌਪ ਤੇ ਰਿਹਾ। ਭਾਰਤ ਦੀ ਸਾਖਰਤਾ ਦਰ ਵੱਧ ਕੇ 80.9% ਹੋਈ। ਭਾਰਤ ਵਿੱਚ ਕੁੱਲ ਰਾਮਸਰ ਸਾਈਟਾਂ ਦੀ ਗਿਣਤੀ 96 ਹੋ ਗਈ ਆ। 96ਵੀਂ ਰਾਮਸਰ ਸਾਈਟ ਬਣੀ ਆ ਸਿਲੀ ਸੇਡ ਝੀਲ ਭਾਰਤ ਦੀ। ਠੀਕ ਹੈ, ਭਾਰਤ ਨਾਲ 7 ਦੇਸ਼ਾਂ ਦੀ ਹੱਦ ਲੱਗਦੀ ਆ: ਪਾਕਿਸਤਾਨ, ਅਫਗਾਨਿਸਤਾਨ, ਚੀਨ, ਨੇਪਾਲ, ਭੂਟਾਨ, ਬੰਗਲਾਦੇਸ਼। ਸਭ ਤੋਂ ਜ਼ਿਆਦਾ ਹੱਦ ਭਾਰਤ ਦੀ ਬੰਗਲਾਦੇਸ਼ ਨਾਲ ਲੱਗਦੀ ਹੈ। ਟੋਟਲ 4096 ਕਿਲੋਮੀਟਰ ਦੀ ਹੱਦ ਲੱਗਦੀ ਆ ਭਾਰਤ ਦੀ ਬੰਗਲਾਦੇਸ਼ ਦੇ ਨਾਲ। ਤੇ ਭਾਰਤ ਦੇ 5 ਰਾਜ ਆ ਜਿਹੜੇ ਬੰਗਲਾਦੇਸ਼ ਨੂੰ ਟੱਚ ਕਰਦੇ ਆ: ਪੱਛਮੀ ਬੰਗਾਲ, ਅਸਾਮ, ਮੇਘਾਲਿਆ, ਤ੍ਰਿਪੁਰਾ, ਮਿਜ਼ੋਰਮ। ਠੀਕ ਹੈ, ਭਾਰਤ ਨੇ ਪਹਿਲਾ ਸਕੁਐਸ਼ ਵਿਸ਼ਵ ਕੱਪ ਜਿੱਤਿਆ। ਭਾਰਤ ਨੇ ਤੁਹਾਡਾ ਪੈਸਾ ਤੁਹਾਡੇ ਅਧਿਕਾਰ ਮੁਹਿੰਮ ਸ਼ੁਰੂ ਕੀਤੀ। ਭਾਰਤ ਪਹਿਲੀ ਵਾਰ ਰਾਸ਼ਟਰਮੰਡਲ ਖੋ ਖੋ ਚੈਂਪੀਅਨਸ਼ਿਪ ਦੀ ਮੇਜ਼ਬਾਨੀ ਕਰੇਗਾ। ਭਾਰਤੀ ਟੀਮ ਨੇ FIH hockey ਪੁਰਸ਼ ਜੂਨੀਅਰ ਵਿਸ਼ਵ ਕੱਪ 2025 ਵਿੱਚ ਕਾਂਸੀ ਦਾ ਮੈਡਲ ਜਿੱਤਿਆ।
ਭਾਰਤ ਨੇ 20ਵੇਂ ਯੂਨੈਸਕੋ ਅਮੂਰਤ ਵਿਰਾਸਤ ਕਮੇਟੀ ਸੈਸ਼ਨ ਦੀ ਮੇਜ਼ਬਾਨੀ ਕੀਤੀ। IMF ਨੇ ਭਾਰਤ ਦੇ UPI ਨੂੰ ਦੁਨੀਆ ਦੇ ਸਭ ਤੋਂ ਵੱਡੇ ਰੀਅਲ ਟਾਈਮ ਭੁਗਤਾਨ ਪ੍ਰਣਾਲੀ ਵਜੋਂ ਮਾਨਤਾ ਦਿੱਤੀ। ਭਾਰਤ ਦੀ ਚੌਨਜਿਨ ਐਂਗਮੋ ਮਾਊਂਟ ਐਵਰੈਸਟ ਫਤਿਹ ਕਰਨ ਵਾਲੀ ਦੁਨੀਆ ਦੀ ਪਹਿਲੀ ਨੇਤਰਹੀਣ ਮਹਿਲਾ ਪਰਬਤ ਆਰੋਹੀ ਬਣੀ। ਭਾਰਤ ਨੇ ਪੁਰਤਗਾਲ ਵਿੱਚ ਆਯੋਜਿਤ WFDF World Beach Ultimate Championship 2025 ਜਿੱਤੀ। ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਅਤੇ ਕਿਸ ਦੇਸ਼ ਨੇ ਸੰਯੁਕਤ ਵਪਾਰ ਅਤੇ ਨਿਵੇਸ਼ੀ ਕਮੇਟੀ ਬਣਾਈ? ਹਾਂਜੀ, ਭਾਰਤ ਅਤੇ ਨੀਦਰਲੈਂਡ ਨੇ, ਭਾਰਤ ਅਤੇ ਨੀਦਰਲੈਂਡਸ ਨੇ ਸੰਯੁਕਤ ਵਪਾਰ ਅਤੇ ਨਿਵੇਸ਼ ਕਮੇਟੀ ਬਣਾਈ ਆ। Option B is the right answer. ਠੀਕ ਹੈ, ਭਾਰਤ ਅਤੇ ਨੀਦਰਲੈਂਡ ਨੇ ਬਣਾਈ ਹੈ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਨੀਦਰਲੈਂਡ। ਨੀਦਰਲੈਂਡ ਦੀ ਕੈਪੀਟਲ ਆ ਐਮਸਟਰਡਮ, ਕਰੰਸੀ ਆ ਯੂਰੋ, ਪ੍ਰਾਈਮ ਮਿਨਿਸਟਰ ਆ ਡਿਕ ਸਕੋਫ। ਨੈਕਸਟ ਹੈ, ਹਾਲ ਹੀ ਵਿੱਚ ਰਿਸਪੌਂਡ ਬਾਸਕਟ 2025 ਕਿਸ ਨੇ ਲਾਂਚ ਕੀਤਾ? ਹਾਂਜੀ, ਰਿਸਪੌਂਡ ਬਾਸਕਟ 2025 ਇਹ ਲਾਂਚ ਕੀਤਾ ਵਾ ਸਾਡੇ ਦੇਸ਼ ਭਾਰਤ ਦੀ ਸਪੇਸ ਏਜੰਸੀ ਇਸਰੋ ਨੇ। Option A is the right answer. Respond basket 2025 ਕਿਸ ਨੇ ਲਾਂਚ ਕੀਤਾ? ਇਸਰੋ ਨੇ ਲਾਂਚ ਕੀਤਾ। ਇਸਰੋ ਨੇ ਇਸ ਦੇ ਵਿੱਚ ਜਿਵੇਂ ਜੇ ਦੇਸ਼ ਭਰ ਦੀਆਂ ਜਿੰਨੀਆਂ ਵੀ ਯੂਨੀਵਰਸਿਟੀਜ਼ ਆ ਅਤੇ ਜਿੰਨੇ ਵੀ ਹੋਰ ਅਕਾਦਮਿਕ ਸੰਸਥਾਵਾਂ ਵਾ ਜੋ ਖੋਜ ਪ੍ਰਸਤਾਵਾਂ ਵੱਲ ਇੱਕ ਕਦਮ ਚੁੱਕ ਰਹੀਆਂ ਵਾ, ਕਿਸੇ ਨਾ ਕਿਸੇ ਚੀਜ਼ ਦੀ ਖੋਜ ਕਰ ਰਹੀਆਂ, ਰਿਸਰਚ ਕਰ ਰਹੀਆਂ, ਤਾਂ ਇਸ ਕਰਕੇ ਉਹਨਾਂ ਦੇ ਲਈ ਇਸਰੋ ਨੇ ਰਿਸਪੌਂਡ ਬਾਸਕਟ ਲਾਂਚ ਕੀਤਾ, ਜਿਸ ਦਾ ਉਦੇਸ਼ ਆ ਅਕਾਦਮਿਕ ਖੋਜ ਨੂੰ ਇਸਰੋ ਦੀਆਂ ਮੌਜੂਦਾ ਅਤੇ ਭਵਿੱਖ ਦੀਆਂ ਪੁਲਾੜ ਮਿਸ਼ਨ ਜ਼ਰੂਰਤਾਂ ਨਾਲ ਜੋੜਨਾ, ਕਿ ਜਿਹੜੀਆਂ ਵੀ ਉਹਨਾਂ ਦੀਆਂ ਰਿਸਰਚ ਆ ਉਹਨਾਂ ਨੂੰ ਇਸਰੋ ਨਾਲ ਜੋੜਿਆ ਜਾ ਸਕੇ, ਤਾਂ ਜੋ ਉੱਨਤ ਵਿਗਿਆਨਿਕ ਖੋਜ ਸਿੱਧੇ ਤੌਰ ਤੇ ਰਾਸ਼ਟਰੀ ਪੁਲਾੜ ਟੀਚਿਆਂ ਵਿੱਚ ਯੋਗਦਾਨ ਪਾ ਸਕੇ। ਹੁਣ ਇਸਰੋ ਦੀ ਗੱਲ ਆ, ਜਾਣੀ ਕਿ ਇੰਡੀਅਨ ਸਪੇਸ ਰਿਸਰਚ ਇਸ ਦੀ ਫੁੱਲ ਫਾਰਮ ਆ, ਤੇ ਇਸ ਦੀ ਸਥਾਪਨਾ 15 ਅਗਸਤ 1969 ਨੂੰ ਹੋਈ, ਹੈੱਡਕੁਆਰਟਰ ਬੰਗਲੌਰ 'ਚ ਆ, ਤੇ ਐਟ ਪ੍ਰੈਜ਼ੈਂਟ ਇਸ ਦੇ ਚੇਅਰਮੈਨ ਆ ਬੀ ਨਾਰਾਇਣ, ਇਹ 11ਵੇਂ ਨੰਬਰ ਦੇ ਚੇਅਰਮੈਨ ਆ। ਨੈਕਸਟ ਹੈ, ਹਾਲ ਹੀ ਵਿੱਚ ਦਿੱਲੀ ਮੈਟਰੋ ਮਿਊਜ਼ੀਅਮ ਦਾ ਉਦਘਾਟਨ ਕਿਸ ਮੈਟਰੋ ਸਟੇਸ਼ਨ ਤੇ ਕੀਤਾ ਗਿਆ? ਦਿੱਲੀ ਮੈਟਰੋ ਮਿਊਜ਼ੀਅਮ ਦਾ ਉਦਘਾਟਨ ਸੁਪਰੀਮ ਕੋਰਟ ਸਟੇਸ਼ਨ ਤੇ ਕੀਤਾ ਗਿਆ। Option C is the right answer. Next ਹੈ, ਹਾਲ ਹੀ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ WHO global ਸੰਮੇਲਨ ਵਿੱਚ ਕਿਸ ਮਸ਼ਹੂਰ ਔਸ਼ਧੀ ਪੌਦੇ ਦੇ ਇੱਕ ਡਾਕ ਟਿਕਟ ਜਾਰੀ ਕੀਤੀ? ਦੇਖੋ, WHO ਦਾ ਗਲੋਬਲ ਸੰਮੇਲਨ ਹੋਇਆ ਸਾਡੇ ਦੇਸ਼ ਭਾਰਤ ਦੇ ਵਿੱਚ, ਜਿੰਨੀਆਂ ਵੀ ਭਾਰਤ ਦੀਆਂ ਜੜੀ ਬੂਟੀਆਂ ਵਾ ਉਹਨਾਂ ਨੂੰ ਇੱਕ ਅਲੱਗ ਤੋਂ ਸਨਮਾਨ ਦਿੱਤਾ ਗਿਆ, ਉਹਨਾਂ ਬਾਰੇ ਇੱਕ ਅਲੱਗ ਤੋਂ ਸੰਮੇਲਨ ਕਰਵਾਇਆ ਗਿਆ ਕਿ ਇੰਨੀ ਸਾਡੀਆਂ ਜੜੀ ਬੂਟੀਆਂ ਇੰਨਾ ਕੰਮ ਕਰ ਰਹੀਆਂ, ਇੰਨੇ ਫਾਇਦੇ ਆ ਉਹਨਾਂ ਦੀ ਦਵਾਈਆਂ 'ਚ, ਹੈ ਨਾ। ਤਾਂ ਇਸ ਕਰਕੇ ਉਸ WHO global ਸੰਮੇਲਨ ਦੇ ਵਿੱਚ ਇੱਕ ਔਸ਼ਧੀ ਆ ਅਸ਼ਵਗੰਧਾ, ਇਸ ਦੇ ਨਾਮ ਤੇ ਇੱਕ ਯਾਦਗਾਰੀ ਟਿਕਟ ਆ ਜਿਹੜੀ ਉਹ ਜਾਰੀ ਕੀਤੀ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ। ਠੀਕ ਹੈ।
ਨੈਕਸਟ ਹੈ, ਕਿਸ ਦੇਸ਼ ਨੇ ਹਾਲ ਹੀ ਵਿੱਚ ਰਸਮੀ ਤੌਰ ਤੇ ਭਾਰਤ ਨੂੰ ਬ੍ਰਿਕਸ ਦੀ ਪ੍ਰਧਾਨਗੀ ਦਿੱਤੀ? ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਕਈ ਵਾਰ ਦੱਸਿਆ ਕਿ 2025 ਦੇ ਵਿੱਚ ਜਿੰਨੇ ਵੀ ਬ੍ਰਿਕਸ ਸਮਿਟ ਸੀਗੇ, ਉਹਦੀ ਮੇਜ਼ਬਾਨੀ ਬ੍ਰਾਜ਼ੀਲ ਕਰ ਰਿਹਾ ਸੀ ਤੇ ਹੁਣ ਬ੍ਰਾਜ਼ੀਲ ਨੇ 2026 ਦੀ ਮੇਜ਼ਬਾਨੀ, ਜਿੰਨੀਆਂ ਵੀ ਬ੍ਰਿਕਸ ਦੀਆਂ ਮੀਟਿੰਗਸ ਹੋਣਗੀਆਂ 2026 ਦੇ ਵਿੱਚ, ਉਹ ਸਾਡੇ ਦੇਸ਼ ਭਾਰਤ ਨੂੰ ਦਿੱਤੀ। ਠੀਕ ਹੈ, ਬ੍ਰਾਜ਼ੀਲ ਨੇ ਦਿੱਤੀ ਆ ਭਾਰਤ ਨੂੰ। 2026 ਦੇ ਵਿੱਚ 18ਵਾਂ ਬ੍ਰਿਕਸ ਸੰਮੇਲਨ ਹੋਊਗਾ, ਜਿਸ ਦੀ ਮੇਜ਼ਬਾਨੀ ਭਾਰਤ ਕਰੂਗਾ ਤੇ 17ਵੀਂ ਦੀ ਕਿਸ ਨੇ ਕੀਤੀ ਹੈ? ਬ੍ਰਾਜ਼ੀਲ ਨੇ। ਹੁਣ ਬ੍ਰਾਜ਼ੀਲ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਬ੍ਰਾਜ਼ੀਲੀਆ, ਬ੍ਰਾਜ਼ੀਲ ਦੀ ਕੈਪੀਟਲ ਆ ਬ੍ਰਾਜ਼ੀਲੀਆ, ਕਰੰਸੀ ਆ ਬ੍ਰਾਜ਼ੀਲੀਅਨ ਰਿਆਲ, ਪ੍ਰੈਜ਼ੀਡੈਂਟ ਆ ਲੂਲਾ ਦਾ ਸਿਲਵਾ। ਬ੍ਰਾਜ਼ੀਲ ਨੇ ਦਸੰਬਰ 2025 ਵਿੱਚ ਭਾਰਤ ਨੂੰ ਰਸਮੀ ਤੌਰ ਤੇ ਬ੍ਰਿਕਸ ਦੀ ਪ੍ਰਧਾਨਗੀ ਹੈ ਜਿਹੜੀ ਇਹ ਦੇ ਦਿੱਤੀ ਹੈ, ਜੋ ਕਿ ਮੈਂ ਤੁਹਾਨੂੰ ਦੱਸ ਦਿੱਤਾ। ਨੈਕਸਟ ਹੈ, ਹਾਲ ਹੀ ਵਿੱਚ ਅੰਤਰਰਾਸ਼ਟਰੀ ਮਨੁੱਖੀ ਏਕਤਾ ਦਿਵਸ ਕਦੋਂ ਮਨਾਇਆ ਗਿਆ? ਹਰੇਕ ਸਾਲ 20 ਦਸੰਬਰ ਨੂੰ ਅੰਤਰਰਾਸ਼ਟਰੀ ਮਨੁੱਖੀ ਏਕਤਾ ਦਿਵਸ ਹੈ ਜਿਹੜਾ ਮਨਾਇਆ ਜਾਂਦਾ। Option B is the right answer. ਇਹ ਦਿਨ ਵਿਸ਼ਵ ਵਿਆਪੀ ਏਕਤਾ, ਸਹਿਯੋਗ ਅਤੇ ਮਨੁੱਖਤਾ ਨੂੰ ਜਿੰਨੀਆਂ ਵੀ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ, ਉਹਨਾਂ ਦੀ ਜ਼ਿੰਮੇਵਾਰੀ ਦੀ ਮਹੱਤਤਾ ਨੂੰ ਦਰਸਾਉਂਦਾ। ਠੀਕ ਹੈ, ਸੰਯੁਕਤ ਰਾਸ਼ਟਰ, ਯੂਨਾਈਟਿਡ ਨੇਸ਼ਨਸ ਦੇ ਵੱਲੋਂ ਇਸ ਨੂੰ ਮਨਾਇਆ ਜਾਂਦਾ। ਨੈਕਸਟ, ਹੁਣ ਅਸੀਂ ਦਸੰਬਰ ਦੇ ਇੰਪੋਰਟੈਂਟ ਡੇ ਦੀ ਗੱਲ ਕੀਤੀ ਆ, ਤਾਂ ਜਿੰਨੇ ਵੀ ਦਸੰਬਰ ਦੇ ਇੰਪੋਰਟੈਂਟ ਡੇ ਮਨਾਏ ਜਾਂਦੇ ਆ, ਉਹਨਾਂ ਨੂੰ ਰਿਵਾਈਜ਼ ਕਰ ਲੈਂਦੇ ਆ। 1 ਦਸੰਬਰ ਨੂੰ ਵਿਸ਼ਵ ਏਡਜ਼ ਦਿਵਸ ਮਨਾਇਆ ਜਾਂਦਾ, BSF ਸਥਾਪਨਾ ਦਿਵਸ ਮਨਾਇਆ ਜਾਂਦਾ ਅਤੇ ਨਾਗਾਲੈਂਡ ਰਾਜ ਦਿਵਸ ਵੀ 1 ਦਸੰਬਰ ਨੂੰ ਮਨਾਇਆ ਜਾਂਦਾ। 2 ਦਸੰਬਰ ਨੂੰ ਗੁਲਾਮੀ ਦੇ ਖਾਤਮੇ ਲਈ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ, ਰਾਸ਼ਟਰੀ ਪ੍ਰਦੂਸ਼ਣ ਰੋਕਥਾਮ ਦਿਵਸ ਮਨਾਇਆ ਗਿਆ ਤੇ ਵਿਸ਼ਵ ਕੰਪਿਊਟਰ ਸਾਖਰਤਾ ਦਿਵਸ 2 ਦਸੰਬਰ ਨੂੰ ਮਨਾਇਆ ਗਿਆ। 3 ਦਸੰਬਰ ਨੂੰ ਅੰਤਰਰਾਸ਼ਟਰੀ ਅਪਾਹਜ ਵਿਅਕਤੀਆਂ ਦਾ ਦਿਵਸ ਮਨਾਇਆ ਗਿਆ। 4 ਦਸੰਬਰ ਨੂੰ ਅੰਤਰਰਾਸ਼ਟਰੀ ਚੀਤਾ ਦਿਵਸ ਮਨਾਇਆ ਗਿਆ, ਭਾਰਤੀ ਜਲ ਸੈਨਾ ਦਿਵਸ ਮਨਾਇਆ ਗਿਆ, ਅੰਤਰਰਾਸ਼ਟਰੀ ਬੈਂਕ ਦਿਵਸ ਮਨਾਇਆ ਗਿਆ। 5 ਦਸੰਬਰ ਨੂੰ ਵਿਸ਼ਵ ਮਿੱਟੀ ਦਿਵਸ ਮਨਾਇਆ ਗਿਆ, ਅੰਤਰਰਾਸ਼ਟਰੀ ਵਲੰਟੀਅਰ ਦਿਵਸ ਮਨਾਇਆ ਗਿਆ। 6 ਦਸੰਬਰ ਨੂੰ ਮਹਾਪਰਿਨਿਰਵਾਣ ਦਿਵਸ ਮਨਾਇਆ ਗਿਆ। 7 ਦਸੰਬਰ ਨੂੰ ਹਥਿਆਰਬੰਦ ਸੈਨਾ ਝੰਡਾ ਦਿਵਸ ਮਨਾਇਆ ਗਿਆ, ਅੰਤਰਰਾਸ਼ਟਰੀ ਸ਼ਹਿਰੀ ਹਵਾਬਾਜ਼ੀ ਦਿਵਸ ਮਨਾਇਆ ਗਿਆ। 9 ਦਸੰਬਰ ਨੂੰ ਅੰਤਰਰਾਸ਼ਟਰੀ ਭ੍ਰਿਸ਼ਟਾਚਾਰ ਵਿਰੋਧੀ ਦਿਵਸ ਮਨਾਇਆ ਗਿਆ। 10 ਦਸੰਬਰ ਨੂੰ ਮਨੁੱਖੀ ਅਧਿਕਾਰ ਦਿਵਸ ਮਨਾਇਆ ਗਿਆ, ਅੰਤਰਰਾਸ਼ਟਰੀ ਪਸ਼ੂ ਅਧਿਕਾਰ ਦਿਵਸ ਮਨਾਇਆ ਗਿਆ। 11 ਦਸੰਬਰ ਨੂੰ ਅੰਤਰਰਾਸ਼ਟਰੀ ਪਹਾੜ ਦਿਵਸ ਮਨਾਇਆ ਗਿਆ। 12 ਦਸੰਬਰ ਨੂੰ ਅੰਤਰਰਾਸ਼ਟਰੀ ਯੂਨੀਵਰਸਲ ਸਿਹਤ ਕਵਰੇਜ ਦਿਵਸ ਮਨਾਇਆ ਗਿਆ, ਅੰਤਰਰਾਸ਼ਟਰੀ ਨਿਰਪੱਖਤਾ ਦਿਵਸ ਮਨਾਇਆ ਗਿਆ। 14 ਦਸੰਬਰ ਨੂੰ ਰਾਸ਼ਟਰੀ ਊਰਜਾ ਸੰਭਾਲ ਦਿਵਸ ਮਨਾਇਆ ਗਿਆ। 16 ਦਸੰਬਰ ਨੂੰ ਜਿੱਤ ਦਿਵਸ ਮਨਾਇਆ ਗਿਆ। 17 ਦਸੰਬਰ ਨੂੰ ਭਾਰਤ ਵਿੱਚ ਪੈਨਸ਼ਨਰ ਦਿਵਸ ਮਨਾਇਆ ਗਿਆ। 18 ਦਸੰਬਰ ਨੂੰ ਘੱਟ ਗਿਣਤੀ ਅਧਿਕਾਰ ਦਿਵਸ ਤੇ ਅੰਤਰਰਾਸ਼ਟਰੀ ਪ੍ਰਵਾਸੀ ਦਿਵਸ ਮਨਾਇਆ ਗਿਆ। ਵਿਸ਼ਵ ਅਰਬੀ ਭਾਸ਼ਾ ਦਿਵਸ ਵੀ 18 ਦਸੰਬਰ ਨੂੰ ਮਨਾਇਆ ਗਿਆ। 19 ਦਸੰਬਰ ਨੂੰ ਗੋਆ ਮੁਕਤੀ ਦਿਵਸ ਮਨਾਇਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਦੇਸ਼ ਦਾ ਮਿਚੀ ਬੈਂਥੋਸ ਪੁਲਾੜ ਵਿੱਚ ਜਾਣ ਵਾਲਾ ਪਹਿਲਾ ਵੀਲਚੇਅਰ ਉਪਭੋਗਤਾ ਬਣ ਕੇ ਇਤਿਹਾਸ ਰਚੇਗਾ? Very very important. ਹਾਂਜੀ, ਜਰਮਨੀ ਜਰਮਨੀ ਦੇ ਜਰਮਨ ਐਰੋਸਪੇਸ ਇੰਜੀਨੀਅਰ ਮਿਚੀ ਬੈਂਥੋਸ, ਇਹ ਇੱਕ ਮਹਿਲਾ ਦਾ ਨਾਮ ਆ ਮਿਚੀ ਬੈਂਥੋਸ, ਜਿਹੜੀ ਕਿ ਵੀਲ ਚੇਅਰ ਤੇ ਪੁਲਾੜ ਵਿੱਚ ਜਾਏਗੀ ਅਤੇ ਇਤਿਹਾਸ ਰਚੇਗੀ। Option C is the right answer, Germany. ਇਹ ਜਰਮਨੀ ਦੀ ਹੈ ਤੇ ਕੋਈ ਪਹਿਲੀ ਮਹਿਲਾ ਵਾ ਜਾਂ ਵੀਲ ਚੇਅਰ ਤੇ ਜਿਹੜੀ ਜਾਵੇਗੀ, ਠੀਕ ਹੈ। ਪਰ ਐਮਾਜ਼ੋਨ ਦੀ ਕੰਪਨੀ ਹੈ ਇੱਕ ਬਲੂ ਓਰੀਜਨ, ਇਸ ਦੇ ਥਰੂ ਇਹ ਵੀਲ ਚੇਅਰ ਤੇ ਪੁਲਾੜ ਦੇ ਵਿੱਚ ਜਾਵੇਗੀ, ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਹੁਣ ਜਰਮਨੀ ਦੀ ਗੱਲ ਆ, ਜਰਮਨੀ ਦੀ ਕੈਪੀਟਲ ਬਰਲਿਨ, ਕਰੰਸੀ ਆ ਯੂਰੋ, ਪ੍ਰੈਜ਼ੀਡੈਂਟ ਫਰੈਂਕ ਵਾਲਟਰ ਸਟੀਨਮੇਅਰ। ਨੈਕਸਟ ਹੈ, ਕਿਸ ਦੇਸ਼ ਨੇ ਹਾਲ ਹੀ ਵਿੱਚ ਦੁਨੀਆ ਦੇ ਪਹਿਲੇ ਵਾਇਰਲੈਸ ਰੇਲ ਕਾਫਲੇ ਦੀ ਜਾਂਚ ਕੀਤੀ? ਜਿਵੇਂ ਤੁਸੀਂ ਹੁਣ ਤੱਕ ਦੇਖਿਆ ਹੋਣਗਾ, ਰੇਲ ਗੱਡੀਆਂ ਇੱਕ ਨਾਲ ਇੱਕ ਹੈ ਜਿਹੜੀ ਕਨੈਕਟਡ ਹੁੰਦੀ ਆ, ਤੇ ਵਾਇਰਲੈਸ ਰੇਲ ਗੱਡੀ ਕਾਫਲਾ ਜਿਸ ਦੀ ਹਾਈਐਸਟ ਸਪੀਡ ਵੀ ਆ ਤੇ ਇਸ ਦਾ ਸਫਲ ਪ੍ਰੀਖਣ ਚੀਨ ਨੇ ਕੀਤਾ। Option B is the right answer. ਹੁਣ ਚਾਈਨਾ ਨੇ ਕੀਤਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਚੀਨ, ਚੀਨ ਦੀ ਕੈਪੀਟਲ ਆ ਬੀਜਿੰਗ, ਕਰੰਸੀ ਹੈ ਰੇਨਮਿਨਬੀ, ਪ੍ਰੈਜ਼ੀਡੈਂਟ ਆ ਜੀ ਜਿਨਪਿੰਗ। ਚੀਨ ਦੀ ਹੱਦ ਦੁਨੀਆ ਦੇ ਸਭ ਤੋਂ ਜ਼ਿਆਦਾ ਦੇਸ਼ਾਂ ਨਾਲ ਲੱਗਦੀ ਹੈ, 14 ਦੇਸ਼ਾਂ ਦੇ ਨਾਲ ਚੀਨ ਦੀ ਹੱਦ ਲੱਗਦੀ ਹੈ। ਚੀਨ ਨੇ ਇੱਕ ਵਿਸ਼ਵ ਆਰਟੀਫਿਸ਼ੀਅਲ ਇੰਟੈਲੀਜੈਂਸ ਸਹਿਯੋਗ ਸਥਾਪਨਾ ਦੀ ਸੰਗਠਨ ਦੀ ਸਥਾਪਨਾ ਦਾ ਪ੍ਰਸਤਾਵ ਰੱਖਿਆ। ਚੀਨ ਨੇ ਅਤੀ ਆਧੁਨਿਕ ਤਕਨਾਲੋਜੀ ਨਾਲ ਲੈਸ ਤੀਜਾ ਏਅਰਕ੍ਰਾਫਟ ਕੈਰੀਅਰ ਫੁਜ਼ੀਆਨ ਲਾਂਚ ਕੀਤਾ। ਚੀਨ ਨੇ ਥੋਰੀਅਮ ਯੂਰੇਨੀਅਮ ਬਾਲਣ ਪਰਿਵਰਤਨ ਵਿੱਚ ਪਹਿਲੀ ਸਫਲਤਾ ਪ੍ਰਾਪਤ ਕੀਤੀ। ਏਸ਼ੀਅਨ ਯੂਥ ਗੇਮਸ 2025 ਦੇ ਅੰਤਿਮ ਮੈਡਲ ਸੂਚੀ ਵਿੱਚ ਚੀਨ ਟੌਪ ਤੇ ਰਿਹਾ। ਚੀਨ ਦੀ CR 450 high speed train 453 kilometre ਪ੍ਰਤੀ ਘੰਟੇ ਦੀ ਰਫ਼ਤਾਰ ਤੇ ਪਹੁੰਚੀ। ਚੀਨ ਵਿੱਚ ਭਾਰਤੀ ਦੂਤਾਵਾਸ ਵਿਖੇ ਰਵਿੰਦਰਨਾਥ ਟੈਗੋਰ ਦੇ ਬੁੱਤ ਦਾ ਉਦਘਾਟਨ ਕੀਤਾ ਗਿਆ। ਚੀਨ ਨੇ ਸਟੀਲਥ ਜੈਲੀਫਿਸ਼ ਡਰੋਨ ਤਿਆਰ ਕੀਤਾ। ਚੀਨ ਤੋਂ ਪਟਾਕਿਆਂ ਦੀ ਗੈਰ ਕਾਨੂੰਨੀ ਤਸਕਰੀ ਨੂੰ ਰੋਕਣ ਲਈ ਭਾਰਤ ਨੇ ਆਪਰੇਸ਼ਨ ਫਾਇਰ ਟ੍ਰਾਇਲ ਸ਼ੁਰੂ ਕੀਤਾ। ਨੈਕਸਟ ਹੈ, ਹਾਲ ਹੀ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਗੋਪੀਨਾਥ ਬੋਰਦੋਲੋਈ ਅੰਤਰਰਾਸ਼ਟਰੀ ਹਵਾਈ ਅੱਡੇ ਦੀ ਨਵੀਂ ਟਰਮੀਨਲ ਇਮਾਰਤ ਦਾ ਉਦਘਾਟਨ ਕਿੱਥੇ ਕੀਤਾ? ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਗੋਪੀਨਾਥ ਬੋਰਦੋਲੋਈ ਅੰਤਰਰਾਸ਼ਟਰੀ ਹਵਾਈ ਅੱਡੇ ਦੀ ਨਵੀਂ ਟਰਮੀਨਲ ਇਮਾਰਤ ਦਾ ਉਦਘਾਟਨ ਕੀਤਾ। ਇਹ ਉਦਘਾਟਨ ਕਿੱਥੇ ਕੀਤਾ? ਗੁਹਾਟੀ ਦੇ ਵਿੱਚ, ਅਸਮ ਦੇ ਗੁਹਾਟੀ ਦੇ ਵਿੱਚ। ਇਹ ਅਡਾਨੀ ਗਰੁੱਪ ਦਾ ਹਵਾਈ ਅੱਡਾ ਵਾ, ਜਿੱਥੇ ਬਾਂਸ ਦੇ ਨਾਲ ਇਹ ਟਰਮੀਨਲ ਆ ਜਿਹੜਾ ਬਣਾਇਆ ਗਿਆ। Option C is the right answer. ਇਹ ਬਾਂਸ ਦੇ ਨਾਲ ਬਣਿਆ ਹੋਇਆ ਤੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਇਸ ਦਾ ਉਦਘਾਟਨ ਕੀਤਾ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਰਾਜ ਦਾ ਤੱਟਵਰਤੀ ਖੇਤਰ ਇੱਕ ਰਣਨੀਤਿਕ ਦੁਰਲੱਭ ਧਰਤੀ ਧਾਤ ਤੇ ਕੇਂਦਰ ਵਜੋਂ ਉੱਭਰਿਆ? ਹਾਂਜੀ, ਰੀਸੈਂਟਲੀ ਆਂਧਰਾ ਪ੍ਰਦੇਸ਼ ਦਾ ਇੱਕ ਤੱਟਵਰਤੀ ਖੇਤਰ ਆ, ਯਾਨੀ ਕਿ 974 ਕਿਲੋਮੀਟਰ ਦੀ ਇੱਕ ਲੰਬੀ ਰੇਖਾ, ਤੱਟ ਰੇਖਾ ਵਾ, ਜਿਹੜੀ ਸਮੁੰਦਰੀ ਰੇਤ ਵਿੱਚ ਪਾਏ ਜਾਣ ਵਾਲੇ ਦੁਰਲੱਭ ਧਰਤੀ ਤੱਤਾਂ ਦੇ ਭੰਡਾਰ ਆ ਜਿਹਦੇ ਤੇ ਮਿਲੇ ਆ ਇੱਕ, ਤੇ ਆਂਧਰਾ ਪ੍ਰਦੇਸ਼ ਦਾ। Option B is the right answer. ਹੁਣ ਆਂਧਰਾ ਪ੍ਰਦੇਸ਼ ਦੀ ਗੱਲ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਆਂਧਰਾ ਪ੍ਰਦੇਸ਼। ਆਂਧਰਾ ਪ੍ਰਦੇਸ਼ ਦੀ ਕੈਪੀਟਲ ਅਮਰਾਵਤੀ, ਇੱਥੋਂ ਦੇ ਚੀਫ ਮਿਨਿਸਟਰ ਐਨ ਚੰਦਰਬਾਬੂ ਨਾਇਡੂ, ਗਵਰਨਰ ਹੈ ਜੇ ਅਬਦੁਲ ਨਜ਼ੀਰ।
ਆਂਧਰਾ ਪ੍ਰਦੇਸ਼ ਵਿੱਚ ਸ੍ਰੀ ਵੈਂਕਟੇਸ਼ਵਰ ਨੈਸ਼ਨਲ ਪਾਰਕ ਆ, ਮਰੁਗਵਾਮੀ ਨੈਸ਼ਨਲ ਪਾਰਕ, ਕਵਾਲਾ ਨੈਸ਼ਨਲ ਪਾਰਕ, ਨਾਗਾਰਜੁਨ ਨੈਸ਼ਨਲ ਪਾਰਕ, ਪਾਪੀਕੋਂਡਾ ਨੈਸ਼ਨਲ ਪਾਰਕ। ਭਾਸ਼ਾ ਦੇ ਆਧਾਰ ਤੇ ਗਠਿਤ ਹੋਣ ਵਾਲਾ ਭਾਰਤ ਦਾ ਪਹਿਲਾ ਰਾਜ ਆਂਧਰਾ ਪ੍ਰਦੇਸ਼। ਫਲਾਂ ਦਾ ਸਭ ਤੋਂ ਵੱਡਾ ਉਤਪਾਦਨ ਆਂਧਰਾ ਪ੍ਰਦੇਸ਼ ਬਣਿਆ। ਸਭ ਤੋਂ ਵੱਧ ਤੰਬਾਕੂ ਆਂਧਰਾ ਪ੍ਰਦੇਸ਼ ਵਿੱਚ ਪੈਦਾ ਹੁੰਦਾ। ਆਂਧਰਾ ਪ੍ਰਦੇਸ਼ ਦੀ ਪੌਂਡੂਰੂ ਖਾਦੀ ਨੂੰ GI tag ਮਿਲਿਆ। ਆਂਧਰਾ ਪ੍ਰਦੇਸ਼ ਸੈਰ ਸਪਾਟਾ ਵਿਭਾਗ ਨੇ ਹੜ੍ਹਾਂ ਕਾਰਨ ਭਵਾਨੀ ਟਾਪੂ ਬੰਦ ਕਰ ਦਿੱਤਾ। ਭਾਰਤ ਦੇ ਸਭ ਤੋਂ ਵੱਡੇ ਭੂਤਾਪ ਊਰਜਾ ਟੈਕਨੋਲੋਜੀ ਪਾਇਲਟ ਪ੍ਰੋਜੈਕਟ ਨੂੰ ਆਂਧਰਾ ਪ੍ਰਦੇਸ਼ ਵਿੱਚ ਸਥਾਪਿਤ ਕੀਤਾ ਗਿਆ। ਆਂਧਰਾ ਪ੍ਰਦੇਸ਼ ਸੈਰ ਸਪਾਟਾ ਵਿਭਾਗ ਨੇ ਗਲੋਬਲ ਟੂਰਿਜ਼ਮ ਅਵਾਰਡ 2025 ਜਿੱਤਿਆ। ਆਂਧਰਾ ਪ੍ਰਦੇਸ਼ ਰਣਜੀ ਟੀਮ ਦੇ ਕੋਚ ਗੈਰੀ ਸਟੀਡ ਬਣੇ। ਆਂਧਰਾ ਪ੍ਰਦੇਸ਼ ਦੀਆਂ ਤਿਰੂਮਾਲਾ ਪਹਾੜੀਆਂ ਤੇ ਲਾਲ ਰੇਤ ਦੇ ਟਿੱਬੇ ਯੂਨੈਸਕੋ ਦੀ ਅਸਥਾਈ ਸੂਚੀ ਵਿੱਚ ਸ਼ਾਮਿਲ ਕੀਤੇ ਗਏ। ਨੈਕਸਟ ਹੈ, ਹਾਲ ਹੀ ਵਿੱਚ ਲੋਸਰ ਤਿਉਹਾਰ ਕਿੱਥੇ ਮਨਾਇਆ ਗਿਆ? ਲੋਸਰ ਤਿਉਹਾਰ ਇਹ ਕਿੱਥੇ ਮਨਾਇਆ ਗਿਆ ਵਾ? ਜਿਹੜਾ ਲੋਸਰ ਤਿਉਹਾਰ ਆ ਜੀ, ਇਹ ਲਦਾਖ ਦੇ ਵਿੱਚ ਮਨਾਇਆ ਜਾਂਦਾ ਤੇ ਨਵੇਂ ਸਾਲ ਆਉਣ ਦੀ ਖੁਸ਼ੀ ਦੇ ਵਿੱਚ ਮਨਾਇਆ ਜਾਂਦਾ, ਠੀਕ ਹੈ। ਇਸ 'ਤੇ ਨਾਚ ਕੀਤਾ ਜਾਂਦਾ, ਦੇਵਤਿਆਂ ਨੂੰ ਭੇਟਾਂ ਮਤਲਬ ਚੜਾਵਾ ਚੜਾਇਆ ਜਾਂਦਾ। ਹੁਣ ਲਦਾਖ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਲਦਾਖ, ਲਦਾਖ ਦੀ ਕੈਪੀਟਲ ਆ, ਲਦਾਖ ਦੀ ਕੈਪੀਟਲ ਆ ਲੇਹ। ਇੱਥੋਂ ਦੇ ਲਿਊਟੀਨੇਟ ਗਵਰਨਰ ਆ ਕਵਿੰਦਰ ਗੁਪਤਾ। ਲਦਾਖ ਦੇ ਵਿੱਚ ਹੈਮਿਸ ਹਾਈ ਐਲਟੀਟਿਊਡ ਨੈਸ਼ਨਲ ਪਾਰਕ ਹੈ, ਭਾਰਤ ਦਾ ਸਭ ਤੋਂ ਵੱਡਾ ਨੈਸ਼ਨਲ ਪਾਰਕ ਆ। ਹਵਾਈ ਸੈਨਾ ਮੁਖੀ ਨੇ ਲਦਾਖ ਵਿੱਚ ਨਿਆਮਾ ਏਅਰਬੇਸ ਦਾ ਉਦਘਾਟਨ ਕੀਤਾ। ਲਦਾਖ ਵਿੱਚ ਸਮੁੰਦਰ ਤਲ ਤੋਂ 19,400 ਫੁੱਟ ਦੀ ਉਚਾਈ ਤੇ ਬਣੀ ਦੁਨੀਆ ਦੀ ਸਭ ਤੋਂ ਉੱਚੀ ਮੋਟਰੇਬਲ ਸੜਕ ਬਣਾਈ ਗਈ। ਲਦਾਖ ਦੇ ਰਿਗਜ਼ਿਨ ਯਾਂਗ ਡੋਲ ਨੇ ਦੱਖਣੀ ਕੋਰੀਆ ਵਿੱਚ ਆਯੋਜਿਤ Hockey Together International Coaching Camp ਵਿੱਚ ਹਿੱਸਾ ਲਿਆ। ਇਸਰੋ ਦੇ ਉੱਚ ਉਚਾਈ ਵਾਲੇ ਐਨਾਲੋਗ ਮਿਸ਼ਨ ਹੋਪ ਦਾ ਲਦਾਖ ਵਿੱਚ ਉਦਘਾਟਨ ਕੀਤਾ ਗਿਆ। ਭਾਰਤੀ ਫੌਜ ਨੇ ਲਦਾਖ ਵਿੱਚ ਸਵਦੇਸ਼ੀ ਤੌਰ ਤੇ ਵਿਕਸਿਤ ਹਵਾਈ ਰੱਖਿਆ ਪ੍ਰਣਾਲੀ ਆਕਾਸ਼ ਪ੍ਰਾਈਮ ਦਾ ਸਫਲ ਪ੍ਰੀਖਣ ਕੀਤਾ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਦੁਆਰਾ ਲਿਖੀ ਗਈ ਕਿਤਾਬ ਸਲਮਾਨ ਖਾਨ ਦੀ ਸੁਲਤਾਨ ਆਫ ਬਾਲੀਵੁੱਡ ਰਿਲੀਜ਼ ਹੋਈ? ਹਾਂਜੀ, ਸਲਮਾਨ ਖਾਨ ਦੀ ਸੁਲਤਾਨ ਆਫ ਬਾਲੀਵੁੱਡ ਇਹ ਬੁੱਕ ਆ ਜਿਸ ਨੂੰ ਲਿਖਿਆ ਵਾ ਮੋਹਰ ਬਾਸੂ ਨੇ ਤੇ ਰੀਸੈਂਟਲੀ ਰਿਲੀਜ਼ ਕੀਤੀ ਗਈ। Option A is the right answer. ਹੁਣ ਇੱਕ ਬੁੱਕ ਦੀ ਗੱਲ ਆ ਤਾਂ ਸ਼ਿਖਰ ਧਵਨ ਦੀ ਆਤਮ ਕਥਾ The One Cricket My Life and More release ਕੀਤੀ ਗਈ। ਰਿਚਾ ਸ਼ਰਮਾ ਦੁਆਰਾ ਲਿਖਿਆ novel Finding Home Again release ਕੀਤਾ ਗਿਆ। ਬਾਸਿਸ ਦੋਸਾਈ ਦੁਆਰਾ ਲਿਖੀ ਕਿਤਾਬ ਮੋਦੀਜ਼ ਮਿਸ਼ਨ ਰਿਲੀਜ਼ ਕੀਤਾ ਗਿਆ। ਦੀ ਬ੍ਰਹਮਾ ਸ਼ਾਸਤਰ ਅਨਸ਼ੀਲਡ ਸਿਰਲੇਖ ਵਾਲੀ ਕਿਤਾਬ ਸ਼ਿਵਾਨੰਦਨ ਦੁਆਰਾ ਲਿਖੀ ਗਈ। CDS general Anil Chauhan ਦੁਆਰਾ ਲਿਖੀ ਗਈ ਕਿਤਾਬ Ready, Relevant and Resurgent 2 release ਕੀਤੀ ਗਈ। MJ Akbar ਦੁਆਰਾ ਲਿਖੀ ਕਿਤਾਬ ਆਫਟਰ ਮੀ ਕਾਇਓਸ ਰਿਲੀਜ਼ ਕੀਤੀ ਗਈ। ਡਾਕਟਰ ਮਨੀਸ਼ਾ ਵੀ ਰਮੇਸ਼ ਦੁਆਰਾ ਲਿਖੀ ਕਿਤਾਬ Same Heart Same World release ਕੀਤੀ ਗਈ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ। ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.